ਵੇਖਿਆ ਇੱਕ ਆਪਾਂ ਦੱਸ ਦਈਏ ਵੀ ਆਹ ਵੀ ਵੱਖਰੇ ਆ ਇਹਦੇ।
ਹਾਂ, ਇਹ ਤਾਂ ਵੱਖਰੇ ਕਿਉਂਕਿ ਲਿਮਟਿਡ ਐਡੀਸ਼ਨ ਆਈ ਸੀ, ਇਹਨਾਂ ਦੇ ਪੰਜਾਹ ਸਾਲ ਪੂਰੇ ਹੋਣ ਤੇ ਇਹਨਾਂ ਨੇ ਇਹ ਟਰੈਕਟਰ ਕੱਢੇ ਸੀਗੇ।
ਅੱਛਾ ਅੱਛਾ, ਕਲਰ ਨਹੀਂ ਕਰਾਇਆ ਇਹ?
ਨਾ, ਕਲਰ ਨਹੀਂ ਕਰਾਇਆਗਾ ਇਹ।
ਆਹ ਚੀਜ਼ ਵੀ ਸੇਮ ਹੀ ਆ, ਓਰੀਜਨਲ ਹੀ ਆ।
ਆਵੇ ਤੁਸੀਂ ਆਪਾਂ ਉਹ ਵੀ ਦੇਖ ਸਕਦੇ, ਸ਼ੋਅ ਤੇ ਵੀ ਕਿਸੇ ਦੇ ਨਹੀਂ ਆਉਂਦਾ ਨਵੇਂ ਮਾਡਲਾਂ ਦੇ ਇਹ।
ਅੱਛਾ, ਆਹ ਵੀ ਲਵਾਇਆ ਨਹੀਂ ਹੈ?
ਇਹ ਨਾ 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 ਨਾ, ਇਹ ਸਵਰਾਜ ਕੰਪਨੀ ਵੱਲੋਂ ਲੱਗਿਆ ਲਗਾਇਆ ਹੁੰਦਾ। ਤੇ ਇਹਦੇ 'ਚ ਕੀ ਹੋਇਆ ਵੀ ਜਦੋਂ ਮੈਂ ਉੱਥੇ ਟਰੈਕਟਰ ਲੈਣ ਗਿਆ, ਉਹਨਾਂ ਕੋਲ ਇੱਕ ਹੀ ਖੜਾ ਸੀਗਾ ਲਗਭਗ, ਕਹਿੰਦੇ ਸੁਣਨ ਚ ਆਇਆ ਮੇਰੇ ਵੀ ਦੋ ਸੌ ਟਰੈਕਟਰ ਆਇਆ ਸੀ ਪੰਜਾਬ 'ਚ।
ਠੀਕ ਆ। ਅੱਛਾ ਠੀਕ। ਹਾਂ ਵੀ ਕਰੋ ਚੈੱਕ, ਕਿਵੇਂ ਹੁੰਦਾ ਮਨ ਖੁਸ਼ ਵੇਖ ਕੇ ਟਰੈਕਟਰ। ਮਨਦੀਪ, ਕੱਲੀ ਕੱਲੀ ਚੀਜ਼ ਬਾਰੇ ਸਮਝਾਉਣਾ ਆਪਾਂ, ਠੀਕ ਹੈ, ਜਿੰਨੀ ਆਪਾਂ ਗੱਲ ਕੀਤੀ ਹੈ ਇਹਦੇ ਬਾਰੇ।
ਬਿਲਕੁਲ ਬਿਲਕੁਲ, ਜ਼ਰੂਰ ਜ਼ਰੂਰ।
ਇੱਥੇ ਸ਼ੁਰੂ ਕਰ ਲੈਨੇ ਆਪਾਂ ਵੀ ਇੱਥੇ ਆਹੀ ਕਿਉਂ ਲਾਇਆ ਤੂੰ?
ਇਹ ਬਾਈ ਜਦੋਂ ਮੈਂ ਲਿਆ ਨਾ ਟਰੈਕਟਰ ਏਜੰਸੀ ਚੋਂ, ਤੇ ਉਹਨਾਂ ਕੋਲੇ ਜਿਹੜੇ ਬੰਪਰ ਹੁੰਦੇ ਉਹ ਨਰਮ ਹੁੰਦੇ, ਮੂਹਰੇ ਬਜਰੀ ਵੀ ਭਰੀ ਹੁੰਦੀ ਆ।
ਹਾਂ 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 ਹਾਂ
ਉਹ ਪੰਜ ਹਜ਼ਾਰ ਦਾ ਰਾ ਦਿੰਦੇ ਮੇਰੇ ਹਿਸਾਬ ਨਾਲ ਲਗਭਗ। ਉਹ ਮੈਂ ਪਹਿਲੇ ਦਿਨ ਹੀ ਨਹੀਂ ਲਿਆ।
ਠੀਕ ਆ। ਠੀਕ ਆ।
ਉਹ ਮੈਂ ਤਾਂ ਨਹੀਂ ਲਿਆ, ਮੈਂ ਕਿਹਾ ਯਾਰ ਪੰਜ ਹਜ਼ਾਰ ਤਾਂ ਉਹ ਬਚਾਈਏ, ਪੰਜ ਇਹਦੇ ਚ ਪਾ ਕੇ ਆਪਾਂ ਆਹ ਲਵਾਵਾਂਗੇ।
ਠੀਕ ਆ।
ਇਹ ਮੇਰਾ ਨੀਅਰ ਅਬਾਊਟ ਲੱਗਿਆ ਵੀ ਸਾਢੇ ਬਾਰਾਂ ਤੇਰਾਂ ਹਜ਼ਾਰ ਦਾ ਲੱਗਿਆ ਇਹ ਕੱਲਾ ਇਹ।
ਅੱਛਾ, ਕੱਲਾ? ਠੀਕ ਆ।
ਇਹ ਇਹ ਥੋੜਾ ਮਹਿੰਗਾ ਤਾਂ ਵੀ ਹੈ ਕਿਉਂਕਿ ਇੱਥੇ ਤੁਸੀਂ ਹੱਥ ਮਾਰ ਕੇ ਵੇਖੋ, ਇੱਥੇ ਨਾ ਦੂਜਾ ਪੇਂਟ ਫਿਰਿਆ ਵਾ ਟੂ ਕੇ, ਇਹ ਖੜਦਾ ਨੀਗਾ।
ਹਾਂ, ਜਿਵੇਂ ਆਹ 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 ਚੀਜ਼ ਵਾਲਾ ਹੀ ਪੇਂਟ ਹੈ ਇਹ।
ਹਾਂ, ਇਹ ਚੀਜ਼ ਵਾਲੇ ਪੇਂਟ ਫਿਰਿਆ ਹੋਇਆ ਇਹ।
ਹਾਂ ਠੀਕ ਆ।
ਇਹ ਫਿਰ ਇਹ ਤਾਂ ਕਰਕੇ ਥੋੜਾ ਮਹਿੰਗਾ ਪੈ ਗਿਆ। ਫਿਰ ਨਾਲੇ ਤਾਂ ਆਪਣੇ ਉਹ ਪੈਸੇ ਬਚ ਗਏ, ਜੇ ਮੈਂ ਉਹ ਲੈ ਲੈਂਦਾ ਫਿਰ ਬਾਈ ਉਹ ਨਾ ਵਿਕਣਾ ਨਹੀਂ ਸੀਗਾ ਬਾਅਦ ਚ, ਕਿਉਂਕਿ ਉਹਨੂੰ ਕੋਈ ਲੈਂਦਾ ਨਹੀਂ, ਉਹ ਬਾਅਦ ਚ ਘਰੇ ਹੀ ਪਿਆ ਰਹਿੰਦਾ।
ਹਾਂ ਹਾਂ ਹਾਂ, ਤੇ ਇਹ ਵੇਚ ਵੀ ਸਕਦੇ ਆ ਆਪਾਂ।
ਹਾਂ, ਇਹਦੇ ਚ ਹੁਣ ਇੱਕ ਤਾਂ ਮਜ਼ਬੂਤੀ ਹੈ, ਨਾਲੇ ਥੋੜਾ ਟਰੈਕਟਰ ਦੀ ਲੁੱਕ ਸੋਹਣੀ ਲੱਗਦੀ।
ਹਾਂ, ਸੋਹਣਾ ਲੱਗਦਾ।
ਹੂੰ।
ਤੇ ਇੱਕ ਇਹਦੇ ਬਾਰੇ ਦੱਸ ਵੀ ਆਹ ਲਿਮਟ ਐਡੀਸ਼ਨ ਲਿਖਿਆ ਹੋਇਆ ਇਹਦੇ ਤੇ, ਇਹ ਕੀ ਕਾਰਨ ਆ? ਇਹ ਨਹੀਂ ਕਿਸੇ ਦੇ ਵੇਖਿਆ ਆਪਾਂ।
ਇਹ ਬਾਈ ਉਹ ਹੈ, ਜਿੱਦੇ ਮੈਂ ਟਰੈਕਟਰ ਲਿਆਂਦਾ ਉਹਦੇ ਤਾਂ ਸਿੰਪਲ ਹੀ ਸੀਗਾ, ਮੈਂ ਤੁਹਾਨੂੰ ਫੋਟੋ ਦੇ ਦੂੰਗਾ, ਤੁਸੀਂ ਵਿੱਚ ਪਾ ਦਿਓ ਹਨਾ, ਤੁਹਾਨੂੰ ਪਤਾ ਲੱਗ ਜੂ।
ਠੀਕ ਠੀਕ ਆ।
ਇਹ ਆਪਾਂ ਨੂੰ ਸ਼ੌਂਕ ਹੀ ਸੀਗਾ। ਇਹ ਆਪਣੇ ਇੱਥੇ ਕੋਟਕਪੂਰੇ ਈਸ਼ਵਰ ਆਰਟ ਵਾਲੇ ਆ, ਮੈਂ ਉਹਨਾਂ ਕੋਲੇ ਗਿਆ, ਆਪਣਾ ਇੱਕ ਦੋਸਤ ਆ ਮੁੰਡਾ ਮਿਸਤਰ ਕਹਿੰਦਾ ਭਿੰਦੂ ਭਿੰਦੂ, ਉਹਨੂੰ ਮੈਂ ਨਾਲ ਲੈ ਕੇ ਉੱਥੇ ਜਾ ਵੜਿਆ।
ਠੀਕ ਆ। ਠੀਕ ਆ। ਠੀਕ ਆ।
ਉਹ ਕਹਿੰਦਾ ਯਾਰ ਆਪਾਂ ਉਹਨਾਂ ਕੋਲੇ ਚੱਲਦੇ ਆ। ਉਹਨਾਂ ਨੂੰ ਅਸੀਂ ਫਿਰ ਮੇਰੇ ਦਿਲ ਦੀ ਪਹਿਲਾਂ ਚਾਹਣਾ ਸੀਗੀ, ਇਹ ਲਿਖਿਆ ਹੁੰਦਾ ਹੁੰਦਾ ਆਪਣੇ ਉੱਤੇ ਹਾਲੈਂਡ ਟਰੈਕਟਰ ਤੇ ਲਿਖਿਆ ਹੁੰਦਾ ਹੁੰਦਾ, ਉਹ ਤੇ ਲਿਖਿਆ ਹੁੰਦਾ, ਨਹੀਂ ਨਹੀਂ, ਉਹ ਤੇ ਲਿਖਿਆ ਹੁੰਦਾ ਸਪੈਸ਼ਲ ਐਡੀਸ਼ਨ, ਠੀਕ ਹੈ।
ਠੀਕ ਆ, ਲਿਮਟ ਐਡੀਸ਼ਨ। ਹਾਂ, ਠੀਕ ਆ।
ਇਹ ਤੇ ਆਉਂਦਾ ਲਿਮਟਿਡ ਐਡੀਸ਼ਨ ਟਰੈਕਟਰ ਉਹਨਾਂ ਨੇ ਕੱਢਿਆ ਸੀ ਕਿਉਂਕਿ ਜੋ ਇਹਦਾ ਰੰਗ ਢੰਗ ਹੈ ਥੋੜਾ ਜਿਹਾ।
ਹਾਂ, ਮੈਂ ਇਹ ਵੀ ਵੇਖਿਆ ਇੱਕ ਆਪਾਂ ਦੱਸ ਦਈਏ ਵੀ ਆਹ ਵੀ ਵੱਖਰੇ ਆ ਇਹਦੇ। ਇਹ
ਹਾਂ, ਇਹ ਤਾਂ ਵੱਖਰੇ ਕਿਉਂਕਿ ਲਿਮਟਿਡ ਐਡੀਸ਼ਨ ਆਈ ਸੀ, ਇਹਨਾਂ ਦੇ ਪੰਜਾਹ ਸਾਲ ਪੂਰੇ ਹੋਣ ਤੇ ਇਹਨਾਂ ਨੇ ਇਹ ਟਰੈਕਟਰ ਕੱਢੇ ਸੀਗੇ।
ਅੱਛਾ ਅੱਛਾ, ਕਲਰ ਨਹੀਂ ਕਰਾਇਆ ਇਹ?
ਨਾ, ਕਲਰ ਨਹੀਂ ਕਰਾਇਆਗਾ ਇਹ।
ਆਹ ਚੀਜ਼ ਵੀ ਸੇਮ ਹੀ ਆ, ਓਰੀਜਨਲ ਹੀ ਆ।
ਆਵੇ ਤੁਸੀਂ ਆਪਾਂ ਉਹ ਵੀ ਦੇਖ ਸਕਦੇ, ਸ਼ੋਅ ਤੇ ਵੀ ਕਿਸੇ ਦੇ ਨਹੀਂ ਆਉਂਦਾ ਨਵੇਂ ਮਾਡਲਾਂ ਦੇ ਇਹ।
ਅੱਛਾ, ਆਹ ਵੀ ਲਵਾਇਆ ਨਹੀਂ ਹੈ?
ਇਹ ਨਾ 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 ਨਾ, ਇਹ ਸਵਰਾਜ ਕੰਪਨੀ ਵੱਲੋਂ ਲੱਗਿਆ ਲਗਾਇਆ ਹੁੰਦਾ। ਤੇ ਇਹਦੇ 'ਚ ਕੀ ਹੋਇਆ ਵੀ ਜਦੋਂ ਮੈਂ ਉੱਥੇ ਟਰੈਕਟਰ ਲੈਣ ਗਿਆ, ਉਹਨਾਂ ਕੋਲ ਇੱਕ ਹੀ ਖੜਾ ਸੀਗਾ ਲਗਭਗ, ਕਹਿੰਦੇ ਸੁਣਨ ਚ ਆਇਆ ਮੇਰੇ ਵੀ ਦੋ ਸੌ ਟਰੈਕਟਰ ਆਇਆ ਸੀ ਪੰਜਾਬ 'ਚ।
ਠੀਕ ਆ। ਅੱਛਾ ਠੀਕ ਆ।
ਤੇ ਉਹਦੇ ਚੋਂ ਮੰਨ ਲਾ ਇੱਥੇ ਆਪਣੇ ਕੋਟ ਵਿੱਕੀ ਬਰਾੜ ਹੋਰੀ, ਉਹਨਾਂ ਕੋਲੇ ਆਪਾਂ ਜਾਂਦੇ ਹੁੰਦੇ ਹਨਾ, ਉਹਨਾਂ ਨਾਲ ਮੋਹ ਪਿਆਰ ਆਪਣਾ ਉਹਨਾਂ ਤੋਂ ਲਈਦਾ।
ਠੀਕ ਆ।
ਤੇ ਉਹਨਾਂ ਨੇ ਮੰਨ ਕੇ ਚੱਲ ਫਿਰ ਉੱਥੇ ਖੜਾ ਸੀ, ਉਹਨਾਂ ਨੇ ਮੈਨੂੰ ਜ਼ੋਰ ਪਾਇਆ, ਕਹਿੰਦੇ ਵੀ ਖਾਲਸਾ ਜੀ ਤੁਸੀਂ ਆਹ ਲੈ ਕੇ ਜਾਓ ਵੀ ਲੁੱਕ ਵੱਖਰੀ ਹੈ ਟਰੈਕਟਰ ਦੀ।
ਠੀਕ ਆ। ਠੀਕ ਆ।
ਤੇ ਇਹ ਫਿਰ ਮੈਂ ਆਪਦੇ ਸ਼ੌਂਕ ਨਾਲ ਲਵਾਇਆ ਹਨਾ। ਇੱਕ ਜਿਵੇਂ ਆਹ ਹੋ ਗਿਆ ਤੇ ਆਹ ਤਾਂ ਚੱਲ ਲੱਗਿਆ ਲਗਾਇਆ ਹੀ ਹੁੰਦਾ, ਇਹ ਲੱਗਿਆ ਲਗਾਇਆ ਹੁੰਦਾ।
ਠੀਕ ਆ। ਠੀਕ ਆ। ਅੱਛਾ, ਸਾਰਾ ਹੀ ਲੱਗਿਆ ਲਗਾਇਆ ਵਾ। ਠੀਕ ਆ।
ਆਹ ਮੰਨ ਕੇ ਚੱਲ ਮੈਂ ਆਪਦੇ ਸ਼ੌਂਕ ਨਾਲ ਲਵਾਇਆ ਲਿਮਟਿਡ ਐਡੀਸ਼ਨ ਵੀ ਸੋਹਣਾ ਲੱਗੇ, ਕਿਉਂਕਿ ਹੁਣ ਲਿਮਟਿਡ ਐਡੀਸ਼ਨ ਟਰੈਕਟਰ ਹੈ, ਹੈ ਵੀ ਲਿਮਟਿਡ ਹੀ ਹੈ।
ਠੀਕ ਆ। ਹੈ ਵੀ ਲਿਮਟਿਡ ਹੀ ਆ। ਹੈ ਵੀ ਲਿਮਟਿਡ ਹੀ।
ਬਾਕੀ ਉਹ ਤਾਂ ਪਤਾ ਨਹੀਂ ਲੱਗਦਾ ਸੀ, ਜਿਵੇਂ ਹੁਣ ਉਹ ਹਾਲੈਂਡ ਵਾਲੇ ਤਾਂ ਦੇ ਦਿੰਦੇ ਆ।
ਹਾਂ ਹਾਂ
ਇਹ ਥੋੜੇ ਜਿਹੇ ਨਾ ਕਈਆਂ ਗੱਲਾਂ 'ਚ ਕੰਪਨੀ ਹੈ ਜਿਹੜੀ ਅੱਠ ਸੌ ਪਚਵੰਜਾ ਸਵਰਾਜ ਕੰਪਨੀ ਹੈ, ਢਿੱਲ ਦਿੰਦੀ ਹੈ, ਰੱਖਦੀ ਆ, ਹਾਂ ਥੋੜਾ ਹੱਥ ਘੁੱਟ ਕੇ ਰੱਖਦੇ ਆ।
ਠੀਕ ਆ। ਕਰਦੀ ਆ ਥੋੜੀ ਜਿਹੀ, ਹਾਂ।
ਹੁਣ ਇਹਦੇ ਨਾਲ ਟਰੈਕਟਰ ਦੀ ਲੁੱਕ ਬਣ ਗਈ।
ਤੇ ਇਹਦਾ ਆ ਕੀ ਸਿਸਟਮ ਆ ਫਿਰ? ਇਹਦਾ ਵੀ ਨਹੀਂ ਮੈਨੂੰ ਸਮਝ ਆਈ।
ਇਹ ਆਉਂ ਆ, ਇਹ ਮੇਰੇ ਕੋਲੇ ਪਹਿਲਾਂ ਨੌ ਸੌ ਉਣਹੱਤਰ ਟਰੈਕਟਰ ਸੀ, ਇਹ ਉਹਦੇ ਟੈਂਕੀ ਤੇ ਲੱਗੇ ਹੁੰਦੇ, ਮੈਨੂੰ ਬਹੁਤ ਸੋਹਣਾ ਲੱਗਿਆ ਉਹ।
ਹਾਂ, ਠੀਕ ਹੈ,
ਜਿਹੜੇ ਇਹਦੇ ਲੱਗੇ ਸੀ ਉਹਦੀ ਵੀ ਮੈਂ ਤੁਹਾਨੂੰ ਫੋਟੋ ਦਿਓ, ਤੁਸੀਂ ਐਡ ਕਰ ਦਿਓ, ਕੋਈ ਖਾਸ ਐਡਾ ਸੋਹਣਾ ਨਹੀਂ ਲੱਗਦਾ।
ਠੀਕ ਆ,
ਇਹ ਫਿਰ ਨੌ ਸੌ ਉਣਹੱਤਰ ਦੇ ਏਜੰਸੀ ਚੋਂ ਲੈ ਕੇ ਉਹਨੂੰ ਪੱਟ ਕੇ ਫੇਰ ਇਹ ਲਵਾਇਆ ਮੈਂ ਇੱਥੇ।
ਠੀਕ ਆ, ਠੀਕ ਆ।
ਆਹ ਆਹ ਸਾਰਾ ਲੱਗਿਆ ਲਗਾਇਆ ਹੀ ਹੁਣ।
ਆਹ ਸਾਰਾ ਲੱਗਿਆ ਲਗਾਇਆ ਆ। ਤੇ ਇੱਕ ਨਾ ਆਹ ਚੀਜ਼ ਦਿਖਾ ਦਿਓ ਵੀ ਇੰਨਾ ਕੁ ਘੈਂਟ ਹੈਗਾ ਵੀ ਪੈਰ ਰੱਖਣ ਨੂੰ ਜੀ ਨਹੀਂ ਕਰਦਾ, ਕਿਉਂਕਿ ਸਫਾਈ ਇੰਨੀ ਆ, ਕਿਤੇ ਤੁਸੀਂ ਮਿੱਟੀ ਨਹੀਂ ਦੇਖ ਸਕਦੇ।
ਹਾਂ ਹਾਂ, ਸਫਾਈ।
ਇਹ ਨਹੀਂ ਵੀ ਕੰਮ ਨਹੀਂ ਕਰਦਾ, ਕੰਮ ਵੀ ਫੁੱਲ ਲੈਂਦਾ ਟਰੈਕਟਰ ਤੋਂ, ਪਰ ਸੰਭਾਈ ਵੀ ਫੁੱਲ ਆ, ਤੁਸੀਂ ਦੇਖ ਸਕਦੇ ਆ। ਬਾਕੀ ਵੀਡੀਓ 'ਚ ਮੈਂ ਸ਼ਾਰਟ ਲਾਉਂਗਾ ਮੇਨ ਮੇਨ ਜਿਹੜੇ ਹੈਗੇ ਹੈਗੇ। ਤੇ ਆਹ ਸ਼ੀਟ ਕਵਰ ਵੀ ਫਿਰ ਲਵਾਇਆ।
ਇਹ ਸ਼ੀਟ ਬਾਈ ਆਪਣੇ ਉਹ ਤਲਵੰਡੀ ਆ ਇੱਕ ਬੰਦਾ ਕੈਂਥ ਕੈਂਥ ਆ, ਸਾਰੇ ਬੰਦੇ ਲਗਭਗ ਉਸੇ ਕੋਲੇ ਹੀ ਜਾਂਦੇ ਆ।
ਠੀਕ ਆ, ਜਿਹੜੇ ਤਿਆਰ ਕਰਵਾਉਂਦੇ ਆ।
ਹਾਂ, ਮੇਨ ਮਨ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਉੱਥੇ ਲੋਕਲ ਆ ਕੇ ਐਸ ਵਾਲੇ ਜਾਂ ਕੋਈ ਹੋਰ ਆ, ਉਹ ਤੋਂ ਸਮਾਨ ਲੈਂਦੇ ਆ।
ਠੀਕ ਆ, ਠੀਕ ਆ,
ਇਹ ਉਹ ਤੋਂ ਸ਼ੀਟ ਕਵਰ ਲਿਆ ਬਾਈ, ਬਹੁਤ ਵਧੀਆ ਸ਼ੀਟ ਕਵਰ ਹੈ।
ਠੀਕ ਆ।
ਤੇ ਇੱਕ ਹੋਰ ਵੀ ਅਮੱਲਾ ਵੀ ਆ ਵੀ ਦੇਖੋ ਤੁਸੀਂ, ਇਹ ਵੀ ਉਸੇ ਤੋਂ ਲੈ ਕੇ ਆਂਦਾ, ਬਹੁਤ ਵਧੀਆ ਉਹਦੀ।
ਹਾਂ, ਇਹ ਬਣੇ ਬਣਾਏ ਵੀ ਦੇ ਦਿੰਦਾ?
ਨਹੀਂ, ਉਹ ਆਪ ਸਿਉਂਦਾ ਬਾਈ ਇਹ, ਹੁਣ ਪੂਰਾ ਮੇਚਾ ਲੈ ਕੇ ਤਾਂ ਕਿ ਐਡੀ ਫਿਟਿੰਗ ਐਡੀ ਵਧੀਆ ਹੁੰਦੀ ਹੈ,
ਅੱਛਾ, ਠੀਕ ਆ, ਠੀਕ ਆ, ਤਿਆਰ ਕਰਕੇ ਦਿੰਦਾ ਵੀ ਆ। ਕੱਲਾ ਕੱਲਾ ਸੁਰਾਖ ਆ ਜਿਹੜਾ ਉੱਥੇ ਉੱਥੇ ਹੀ ਆਉਂਦਾ ਜਿੱਥੇ ਲੋੜ ਆ, ਹਨਾ।
ਜਮਾ ਜਮਾ ਬਹੁਤ ਸੋਹਣਾ ਕੰਮ ਕਰਦਾ।
ਤੇ ਆਹ ਚੈੱਕ ਕਰ ਸਕਦੇ ਆ ਤੁਸੀਂ। ਇੱਕ ਯਾਰ ਆਪਾਂ ਗੱਲ ਕਰਨੀ ਆ ਕਿ ਡੈਕ ਬਾਰੇ ਵੀ ਤੇ ਛਤਰੀ ਦੇ ਥੱਲੇ ਵੀ ਕੱਪੜਾ ਤੇਰਾ ਲੱਗਿਆ ਹੋਇਆ।
ਹਾਂ,
ਆਜੋ ਤੁਹਾਨੂੰ ਦਿਖਾਉਣਾ, ਇੱਧਰ ਦੀ ਆਜੋ ਕਰਾਂ ਮਾੜਾ ਜਿਹਾ। ਇੱਕ ਤਾਂ ਆਹ ਚੈੱਕ ਕਰੋ ਡੈਕ ਲੱਗਿਆ, ਡੈਕ ਵੀ ਪ੍ਰੋਪਰ ਲੈਦਰ ਦੀ ਉੱਤੇ ਜਿਹੜੀ ਇਹ ਚੜੀ ਵੀ ਆ ਪਰਤੇ ਦੇ, ਬਹੁਤ ਸੋਹਣੀ ਕੁਆਲਿਟੀ ਬਣੀ ਵੀ ਆ। ਤੇ ਇੱਕ ਮਨਦੀਪ ਆਹ ਕੀ ਚੀਜ਼ ਆ ਯਾਰ, ਆਪਾਂ ਇਹਦੇ ਬਾਰੇ ਵੀ ਪਹਿਲਾਂ ਗੱਲ ਕਰਦੇ ਸੀਗੇ ਵੀ ਕੀ ਚੀਜ਼ ਆ ਇਹ ਜਿਹੜੀ ਛਤਰੀ ਤੇ ਲੱਗੀ ਵੀ ਆ?
ਇਹ ਹਰਜੀਤ ਬਾਈ, ਇਹ ਜਦੋਂ ਇਹਦੀ ਛਤਰੀ ਕੰਪਨੀ ਵੱਲੋਂ ਆਈ ਆ, ਉਹ ਸੈਂਪਲ ਸੀਗੀ, ਉਹ ਨਾ ਮੈਥੋਂ ਥੋੜਾ ਜਿਹਾ ਰੀਪਰ ਦਾ ਕੰਮ ਸੀਗਾ, ਉਹ ਮੈਥੋਂ ਇੱਕ ਦੋ ਥਾਵਾਂ ਤੇ ਲੱਗ ਗਈ, ਪਾਟ ਗਈ।
ਹਾਂ, ਠੀਕ ਆ, ਹਾਂ,
ਹੁਣ ਚੱਲ ਗਾਂਹ ਨੂੰ ਖਿਆਲ ਰੱਖਾਂਗੇ। ਇਹਦਾ ਇਹਦਾ ਉਹ ਰਾਜ ਆ ਵੀ ਆਹ ਵਾਟਰਪ੍ਰੂਫ ਸ਼ੀਟ ਹੈ।
ਠੀਕ ਆ,
ਜਦੋਂ ਮੈਂ ਡੈਕ ਤਾਂ ਲਵਾਇਆ ਸੀ, ਮੈਂ ਇਹ ਗੱਲ ਸੋਚੀ ਸੀ ਵੀ ਵਾਟਰਪ੍ਰੂਫ ਸ਼ੀਟ ਚਾਹੀਦੀ ਆਪਾਂ ਨੂੰ, ਡੈਕ ਚਾਹੀਦਾ, ਕਿਉਂਕਿ ਕੱਲ ਨੂੰ ਮੀਂਹ ਪਵੇ ਤੇ ਡੈਕ 'ਚ ਪਾਣੀ ਨਾ ਵੜੇ, ਹਨਾ।
ਠੀਕ ਆ। ਹਾਂ, ਵੀ ਪਾਣੀ ਨਹੀਂ ਪੈਂਦਾ। ਹਾਂ ਹਾਂ,
ਤੇ ਉਹ ਮੈਂ ਵਾਟਰਪ੍ਰੂਫ ਸ਼ੀਟ ਲਈ।
ਠੀਕ ਆ।
ਫਿਰ ਮੇਰੇ ਮਨ 'ਚ ਇਹ ਵੀ ਸਵਾਲ ਉੱਠਿਆ ਵੀ ਵਾਟਰਪ੍ਰੂਫ ਸ਼ੀਟ ਨੇ ਗਰਮ ਹੋਣਾ ਹੀ ਹੋਣਾ, ਕਿਉਂਕਿ ਪਾਣੀ ਤਾਂ ਰੋਕ ਦੂ, ਇਹ ਹੀਟ ਨਹੀਂ ਰੋਕਦੀ।
ਹਾਂ, ਉਹ ਤਾਂ ਨਹੀਂ ਰੋਕਦੀ। ਹਾਂ,
ਫਿਰ ਉੱਥੇ ਤਲਵੰਡੀ ਇਹਦੇ ਕੋਲੇ ਖੜੇ ਸੀ ਅਸੀਂ, ਸੀਟ ਕਵਰ ਤੇ ਲੈਣ ਗਏ ਸੀਗੇ।
ਠੀਕ ਆ, ਠੀਕ ਆ,
ਉਹ ਕਹਿੰਦਾ ਵੀ ਬਾਈ ਮੈਂ ਤੁਹਾਨੂੰ ਹੱਲ ਦੱਸ ਦਿੰਦਾ। ਉਹਨੇ ਫਿਰ ਸਾਨੂੰ ਹੀਟ ਰੈਜ਼ਿਸਟੈਂਸ ਆਹ ਜਿਹੜੀ ਸ਼ੀਟ ਆ ਥੱਲੇ ਦੇਤੀ।
ਠੀਕ ਆ,
ਇਹ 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 ਵਾਟਰਪ੍ਰੂਫ ਵੀ ਹੈ ਤੇ ਹੀਟ ਰੈਜ਼ਿਸਟੈਂਸ ਵੀ ਹੈ, ਗਰਮੀ ਵੀ ਰੋਕਦੀ ਹੈ।
ਠੀਕ ਆ, ਠੀਕ ਆ। ਤੇ ਗਰਮੀ ਵੀ ਰੋਕਦੀ ਆ।
ਇਹ ਹੁਣ ਮੰਨ ਕੇ ਚੱਲੋ ਇਹ ਪਾਣੀ ਰੋਕੂਗੀ ਤੇ ਉਹ ਗਰਮੀ ਰੋਕੂਗੀ, ਉਹਦੇ ਨਾਲ ਥੱਲੇ ਹੀਟ ਨਹੀਂ ਆਉਂਦੀ ਜਦੋਂ ਗਰਮੀ 'ਚ ਆਪਾਂ ਟਰੈਕਟਰ ਚਲਾਵਾਂਗੇ।
ਠੀਕ ਆ, ਠੀਕ ਆ। ਤੇ ਇੱਕ ਆਪਾਂ ਹੋਰ ਚੀਜ਼ ਤੇ ਗੌਰ ਕਰਿਓ ਮਾੜੀ ਜੀ, ਆਹ ਚੀਜ਼ ਵੀ ਤੁਸੀਂ ਅੱਠ ਸੌ ਪਚਵੰਜਾ ਤੇ ਨਹੀਂ ਲੱਗੀ ਵੇਖੀ ਕਿਤੇ। ਇਹਦਾ ਵੀ ਕਾਰਨ ਪੁੱਛਦੇ ਆ ਵੀ ਕੀ ਕਾਰਨ ਆ ਇਹ, ਇਹ ਵੀ ਨਹੀਂ ਵੇਖੀ ਕਿਤੇ।
ਇਹ ਬਾਈ ਉਹ ਹੈ, ਇਹ ਮੇਰੇ ਕੋਲੇ ਫਿਰ ਤੁਹਾਨੂੰ ਉਹੀ ਗੱਲ, ਮੇਰੇ ਕੋਲੇ ਨੌ ਸੌ ਉਣਹੱਤਰ ਟਰੈਕਟਰ ਸੀਗਾ, ਉਹਦੇ ਲੱਗੀ ਵੀ ਸੀਗੀ ਇਹ।
ਹਾਂ, ਠੀਕ ਆ।
ਇਹ ਫਿਰ ਮੈਂ ਇੱਥੋਂ ਏਜੰਸੀ ਚੋਂ ਲੈ ਕੇ ਇਹਦੇ ਲਾਤੀ। ਹੁਣ ਇਹਦੇ ਜਿਹੜਾ ਆਪਾਂ ਵੇਖ ਕੇ ਸਹੀ ਇਹਦੇ ਆ ਹੁੰਦਾ, ਆਹ ਦੇਖੋ ਤੁਸੀਂ ਇੱਥੇ ਟੰਗਿਆ ਜਾਂਦਾ।
ਅੱਛਾ, ਇੱਥੇ ਟੰਗਿਆ ਜਾਂਦਾ।
ਜੇ ਆਪਾਂ ਇਹਨੂੰ ਇੱਥੇ ਟੰਗਣਾ, ਪਹਿਲਾਂ ਆਪਾਂ ਨੂੰ ਇੱਥੋਂ ਖੋਲਣਾ ਪਊਗਾ, ਫਿਰ ਇੱਥੇ ਟੰਗਣਾ ਪਊਗਾ।
ਠੀਕ ਆ, ਠੀਕ ਆ, ਲਾ ਕੇ ਟੰਗਣਾ ਪੈਣਾ।
ਹਾਂ, ਹੁਣ ਇਹ ਨੌ ਸੌ ਉਣਹੱਤਰ ਟਰੈਕਟਰ ਦੇ ਹੁੰਦੀ, ਫਿਰ ਮੈਂ ਇੱਥੇ ਕੱਸਤੀ ਐਂਗਲ ਤੇ, ਇਹ ਫਿਰ ਇੱਥੋਂ ਸਿੱਧਾ ਡੰਡਾ ਖੋਲੀਦਾ, ਖੋਲ ਕੇ ਤੇ ਇਹਦੇ ਤੇ ਕੱਸ ਦਈਦਾ।
ਠੀਕ ਆ, ਠੀਕ ਆ। ਤੇ ਰੰਗ ਇਹਦੇ ਤੇ ਵੀ ਇਹਦੇ ਵਾਲਾ ਹੀ ਵੱਜਿਆ ਹੋਇਆ।
ਇਹ ਰੰਗ ਬਲੈਕ ਹੀ ਹੁੰਦਾ ਬਾਈ ਇਹਦਾ।
ਹਾਂ, ਤੇ ਆਹ ਜਿਹੜੇ ਆਹ ਮੱਡ ਗਾਰਡ ਆ, ਇਹ ਵੀ ਸਾਰੇ ਟੇਪ ਕੀਤੇ ਵੇ ਆ।
ਹਾਂਜੀ, ਇਹ ਟੇਪ ਕਰਾਇਆ ਜੀ।
ਇਹਦਾ ਕਾਰਨ ਇਹ ਆ ਵੀ ਇੱਕ ਤਾਂ ਸੋਹਣਾ ਲੱਗਦਾ ਨਾ, ਵੱਖਰਾ ਕੰਬੀਨੇਸ਼ਨ ਬਣ ਗਿਆ ਇਹਦਾ।
ਸੋ ਹਾਂ, ਬਾਕੀ ਆਪਾਂ ਨੂੰ ਜ਼ਿਮੀਂਦਾਰਾਂ ਨੂੰ ਆਦਤ ਹੁੰਦੀ ਕੋਈ ਚਾਬੀ ਪਾਨਾ ਚੱਕ ਕੇ ਇੱਥੇ ਰੱਖ ਦਿੰਦੇ ਆ, ਜਾਂ ਆਪਾਂ ਹਟਦੇ ਨਹੀਂ ਪੰਗੇ ਲੈਣੋਂ ਹਨਾ, ਕੋਈ ਚੀਜ਼ ਉਹ ਜੀ ਰੱਖ ਲਈ, ਸਕ੍ਰੈਚ ਪੈ ਜਾਂਦੇ ਉਹਦੇ ਨਾਲ।
ਹਾਂ ਹਾਂ, ਤੇ ਆਹ ਕਲਰ ਸੇਮ ਹੀ ਆਇਆ ਹਨਾ ਇਹਦਾ, ਇਹ ਨਾਲ ਹੀ ਆਇਆ ਹਨਾ।
ਚੱਲ ਇਹ ਨਾਲ ਆਇਆ ਬਾਈ ਇਹ। ਹਾਂ ਹਾਂਜੀ, ਇਹ ਨਾਲ
ਇਹ ਵੱਖਰਾ ਹੀ ਵੈਸੇ ਜ਼ਿਆਦਾ ਮੈਨੂੰ ਨਾ ਵੱਖਰਾ ਹੀ ਇਹਨਾਂ ਚੀਜ਼ਾਂ ਨਾਲ ਲੱਗਿਆ।
ਹਾਂ
ਆਹ ਕਲਰ ਨਾਲ ਜਿਹੜੀ ਦਿੱਖ ਆ ਅੱਠ ਸੌ ਪਚਵੰਜਾ ਦੀ, ਆਮ ਅੱਠ ਸੌ ਪਚਵੰਜਾ ਨਾਲੋਂ ਇਹਦੀ ਦਿੱਖ ਆ ਜਿਹੜੀ ਬਹੁਤ ਜ਼ਿਆਦਾ ਤੁਹਾਨੂੰ ਵੱਖਰੀ ਲੱਗੂਗੀ। ਤੇ ਬਾਕੀ ਜਿਹੜੀ ਸਫਾਈ ਆ ਯਾਰ, ਉਹ ਤਾਂ ਧੰਨ ਆ ਬਈ ਯਾਰ, ਹਰੇਕ ਬੰਦਾ ਜਿਵੇਂ ਤੂੰ ਕੰਮ ਵੀ ਲੈਣਾ ਇਹਦੇ ਤੋਂ।
ਇਹ। ਹਾਂਜੀ ਬਿਲਕੁਲ।
ਤੇ ਮਾਡਲ ਦੱਸ ਦੇ ਮਾੜਾ ਜਿਹਾ ਸਾਰਿਆਂ ਨੂੰ ਵੀ ਕਿੰਨਾ ਹੈ।
ਮਾਡਲ ਹੈ ਬਾਈ ਦੋ ਹਜ਼ਾਰ ਚੌਵੀ ਮਾਡਲ ਆ ਇਹ, ਤੇ ਇਹਨੂੰ ਦੋ ਕੁ ਮਹੀਨੇ ਹੋਏ ਲਏ ਇਹਨੂੰ।
ਹਾਂਜੀ ਠੀਕ ਆ, ਦੋ ਮਹੀਨੇ ਹੋ ਗਏ। ਪਹਿਲਾਂ ਵੀ ਤੇਰੇ ਕੋਲੇ ਅੱਠ ਸੌ ਪਚਵੰਜਾ ਸੀਗਾ ਨਾ?
ਪਹਿਲਾਂ ਅੱਠ ਸੌ ਪਚਵੰਜਾ ਸੀ, ਉਸ ਤੋਂ ਬਾਅਦ ਨੌ ਸੌ ਉਣਹੱਤਰ, ਫਿਰ ਹੁਣ ਅੱਠ ਸੌ ਪਚਵੰਜਾ ਫੇਰ ਲਿਆ।
ਠੀਕ ਆ, ਹੁਣ ਫੇਰ ਅੱਠ ਸੌ ਪਚਵੰਜਾ ਹੀ ਲਿਆ।
ਹੂੰ
ਤੇ ਇੱਕ ਤਾਂ ਊਂ ਬੰਦਾ ਸ਼ੌਕੀਨ ਸੀਗਾ ਤੇ ਇੱਕ ਚੀਜ਼ ਉਹੋ ਜਿਹੀ ਮਿਲ ਗਈ ਤੈਨੂੰ ਜਿਹਦੇ ਤੇ ਵੱਖਰੀ ਜਿਹੀ ਚੀਜ਼ ਸੀਗੀ ਹਨਾ।
ਸਹੀ ਹੈ, ਵੱਖਰੀ ਚੀਜ਼ ਸੀ।
ਤੇ ਬਾਕੀ ਤਿਆਰ ਕਰਨ ਲੱਗੇ ਨੇ, ਕੋਈ ਕਮੀ ਨਹੀਂ ਛੱਡੀਗੀ। ਇੱਕ ਆਪਣਾ ਮੂਹਰੇ ਨਕਸ਼ਾ ਬਣਿਆ ਹੋਇਆ, ਉਹਦੇ ਬਾਰੇ ਗੱਲ ਕਰਨੀ ਆ। ਆ ਜਾਓ ਥੋੜਾ ਜਿਹਾ ਗੱਲ ਕਰਦੇ ਆ ਆਪਾਂ ਨਕਸ਼ੇ ਬਾਰੇ ਵੀ।
ਉਹਦਾ ਵੀ ਦੱਸ
ਇਹਦਾ ਕੀ ਹੈ, ਇਹ ਕਿਹੜਾ ਨਕਸ਼ਾ ਇਹ ਤੇ ਕਿਉਂ ਬਣਾਇਆ ਹੈ?
ਇਹ ਬਾਈ ਜਿਹੜੇ ਮੈਂ ਮੜਗਾੜ ਟੇਪ ਕਰਾਏ ਆ ਤੇ ਹੋਰ ਵੀ ਜੋ ਕੰਮ ਹੁੰਦਾ, ਇਹ ਮੇਰੇ ਬੇਲੀ ਆ ਕੋਟਕਪੂਰੇ ਮੁਕਤਸਰ ਰੋਡ ਤੇ ਫਤਿਹ ਆਰਟ ਵਾਲੇ, ਬਹੁਤ ਸੋਹਣੇ ਮੁੰਡੇ ਕੰਮ ਕਰਦੇ ਦੋਵੇਂ ਭਰਾ।
ਠੀਕ ਆ, ਠੀਕ ਆ, ਠੀਕ ਆ,
ਉਹਨਾਂ ਨਾਲ ਮੋਹ ਪਿਆਰਾ, ਉਹਨਾਂ ਕੋਲੇ ਬਹਿ ਗਿਆ। ਮੈਂ ਕਿਹਾ ਬਾਈ ਆਪਾਂ ਨਕਸ਼ਾ ਬਣਾਉਣਾ।
ਠੀਕ ਆ, ਠੀਕ ਆ,
ਪਹਿਲਾਂ ਉਹਨਾਂ ਨੇ ਇਕੱਲੇ ਪੰਜਾਬ ਦਾ ਕੱਢਤਾ। ਮੈਂ ਕਿਹਾ ਯਾਰ ਇਹ ਤਾਂ ਸਾਰਿਆਂ ਦੇ ਲੱਗਿਆ, ਆਪਾਂ ਭਰਾ ਵੀ ਸਹੀ ਕੱਢ ਕੇ ਜਿਹੜਾ ਪਹਿਲਾ ਨਕਸ਼ਾ ਜਿਹਦੇ ਚ ਪੂਰਾ ਆਪਣਾ ਪੰਜਾਬ ਕਵਰ ਹੁੰਦਾ, ਹੋ ਸਕਦਾ ਇਹਦੇ ਚ ਕੋਈ ਥੋੜੀ ਬਹੁਤੀ ਕਮੀ ਰਹਿ ਗਈ ਹੋਵੇ।
ਠੀਕ ਆ, ਠੀਕ ਆ,
ਫਿਰ ਅਸੀਂ ਰਿਆਸਤਾਂ ਦੇ ਮੁਤਾਬਕ ਕੱਢਿਆ।
ਠੀਕ ਆ,
ਉਹਨੇ ਘੱਟੋ ਘੱਟ ਵਿਚਾਰੇ ਨੂੰ ਦੋ ਘੰਟੇ ਲੱਗ ਗਏ। ਉਹਨੇ ਦੋ ਘੰਟੇ ਲਾ ਕੇ ਇਹ ਇਕੱਲਾ ਨਕਸ਼ਾ ਸੀਗਾ, ਰਿਆਸਤਾਂ ਬਾਅਦ ਚ ਅਸੀਂ ਵਿੱਚ ਲਾਈਆਂ, ਐਡ ਕੀਤੀਆਂ।
ਠੀਕ ਆ। ਉੱਪਰ ਆ ਜਿਹੜੀਆਂ ਲੱਗੀਆਂ ਹੋਈਆਂ ਤੁਸੀਂ ਦੇਖ ਸਕਦੇ ਆ, ਇਹ ਸਾਰੀਆਂ ਰਿਆਸਤਾਂ ਦੁਬਾਰਾ ਲੱਗੀਆਂ ਵੀਆਂ ਆਈਆਂ, ਬਾਅਦ ਚ ਲਾਈਆਂ।
ਹਾਂ
ਕੇਰਾ ਨਕਸ਼ਾ ਵਾਈਟ ਕਲਰ ਦਾ ਕੱਢ ਲਿਆ ਸੀ ਇਹਨਾਂ ਨੇ।
ਹਾਂ, ਉਹ ਫਿਰ ਕਰੋਪ ਤੋਂ ਅਸੀਂ ਸਰਚ ਕਰਕੇ ਪੁਰਾਣਾ ਨਕਸ਼ਾ ਭਾਲ ਕੇ ਉਹਦੇ ਮੁਤਾਬਕ ਰਿਆਸਤਾਂ ਕੱਢ ਕੇ ਲਾਈਆਂ।
ਠੀਕ ਆ, ਠੀਕ ਆ। ਤੇ ਉਹ ਕੱਲੀ ਕੱਲੀ ਚੀਜ਼ ਤੁਸੀਂ ਇੱਥੇ ਪੜ੍ਹ ਸਕਦੇ ਆ ਵੀ ਕਿੱਥੇ ਲਾਹੌਰ ਆ ਗਿਆ, ਕਿੱਥੇ ਬਠਿੰਡਾ ਪੰਜਾਬ, ਫਰੀਦਕੋਟ ਤਾਂ ਲਿਖਿਆ ਬਈ ਫਰੀਦਕੋਟ ਜ਼ਿਲ੍ਹਾ ਭਰਾ ਦਾ ਆਪਣੇ ਦਾ, ਠੀਕ ਹੈ ਨਾ।
ਹਾਂ, ਫਰੀਦਕੋਟ ਜ਼ਿਲ੍ਹਾ ਭਰਾ,
ਉਹ ਆਪਾਂ ਆਪਦਾ ਜ਼ਿਲ੍ਹਾ ਨਹੀਂ ਨਾ ਛੱਡਣਾ ਵਿੱਚ, ਇਹ ਜ਼ਰੂਰੀ ਹੈਗਾ।
ਫਰੀਦਕੋਟ ਵੀ ਰਿਆਸਤ ਹੀ ਸੀਗੀ ਕਿਸੇ ਟਾਈਮ।
ਹਾਂ, ਰਿਆਸਤੀ ਸੀ ਕਿਸੇ ਟਾਈਮ। ਤੇ ਬਹੁਤ ਸੋਹਣਾ ਬਈ ਟਰੈਕਟਰ ਤੇਰਾ ਤਿਆਰ ਕੀਤਾ। ਤੇ ਆ ਕੱਲੀ ਕੱਲੀ ਤੁਸੀਂ ਚੀਜ਼ ਚੈੱਕ ਕਰ ਸਕਦੇ ਆ ਯਾਰ, ਮਨ ਖੁਸ਼ ਹੁੰਦਾ, ਐਂ ਚਿੱਤ ਕਰਦਾ ਵੀ ਇਹਨੂੰ ਵੇਖੀ ਜਾਈਏ। ਚਲਾਉਣਾ ਤਾਂ ਬਹੁਤ ਵੱਡੀ ਗੱਲ ਆ, ਉਹ ਤਾਂ ਹੁੰਦਾ ਹੀ ਆ ਮਨ ਬੰਦੇ ਦਾ ਨਾ ਚਲਾਉਣ ਦਾ।
ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਹੁਣ, ਮੈਨੂੰ ਇਹਨੂੰ ਸਮਾਂ ਨਹੀਂ ਲੱਗਿਆਗਾ।
ਹਾਂਜੀ ਹਾਂਜੀ
ਜਿਹੜੀ ਆਹ ਚੀਜ਼ ਹੈ ਇਹਦੀ, ਠੀਕ ਹੈ, ਇਹ ਜਦੋਂ ਤੁਸੀਂ ਦੂਰੋਂ ਖੜ ਕੇ ਵੇਖੋਗੇ ਤੁਹਾਨੂੰ ਐ ਜਿਹਾ ਲੱਗੂ ਜਿਵੇਂ ਟਰੈਕਟਰ ਦੇ ਯਾਰ ਐਨਕਾਂ ਲੱਗੀਆਂ ਹੁੰਦੀਆਂ, ਉਪਰਾ ਲੱਗਦਾ ਹਨਾ।
ਹਾਂਜੀ, ਹਾਂ ਠੀਕ ਆ, ਲੱਗਦਾ ਹਾਂ।
ਇਹ ਥੋੜਾ ਇੱਥੇ ਆ ਕੇ ਔੜ ਲੱਗਦਾ, ਟਰੈਕਟਰ ਦੀ ਸ਼ੋਅ 'ਚ ਕੋਈ ਕਮੀ ਨਹੀਂ, ਇੱਥੇ ਆ ਕੇ ਔੜ ਕਰਦਾ।
ਠੀਕ ਆ,
ਹੁਣ ਮੈਂ ਕੀ ਕਰਨਾ, ਮੈਂ ਨੌ ਸੌ ਉਣਹੱਤਰ ਟਰੈਕਟਰ ਦੇ ਅਕੋਰਡਿੰਗ ਤਿਆਰ ਕਰ ਲੈਣਾ ਇਹਨੂੰ।
ਠੀਕ ਆ,
ਇਹਨੂੰ ਆਪਾਂ ਨਾ ਲਾਹ ਕੇ ਲਾਲ ਕਰ ਲਾਂਗੇ, ਇਹ ਜਮਾਂ ਸਾਰਾ ਲਾਲ ਹੋ ਜਾਊਗਾ।
ਠੀਕ ਆ। ਇਹਦੇ ਵਾਲਾ ਆਹ ਕਲਰ ਸੇਮ ਕਰ ਦੇਣਾ।
ਆਹ ਸੇਮ ਕਲਰ ਕਰ ਦੇਣਾ ਜਮਾਂ ਡੱਟੋ, ਤੇ ਆਹ ਜਿਹੜੀਆਂ ਜਾਲ ਗਏ ਇਹ ਆਪਾਂ ਇਹਦੇ ਨਾਲ ਦੀਆਂ ਚਿੱਟੀਆਂ ਕਰ ਦੇਣੀਆਂ।
ਠੀਕ ਆ, ਠੀਕ ਆ, ਠੀਕ ਆ।
ਇਹ ਜਿਹੜਾ ਨੌ ਸੌ ਉਣਹੱਤਰ ਟਰੈਕਟਰ ਹੈ ਉਹ ਆਹ ਚਿੱਟੀਆਂ, ਉਹਦੀ ਸ਼ੋਅ ਪਤਾ ਕਿਉਂ ਸੋਹਣੀ ਲੱਗਦੀ ਵੇਖਣ ਨੂੰ?
ਉਹਦੇ ਚਿੱਟੀਆਂ ਇਹ। ਠੀਕ ਆ,
ਕਿਉਂਕਿ ਉਹਦੀ ਆਹ ਚੀਜ਼ ਸਾਰੀ ਇੱਥੋਂ ਤੱਕ ਲਾਲ ਆ।
ਠੀਕ ਆ,
ਇਹਦੀ ਸ਼ੋਅ ਤਾਂ ਘੱਟ ਸੋਹਣੀ ਲੱਗਦੀ, ਹੁਣ ਸ਼ੋਅ ਤਾਂ ਇਹਦੇ ਨਾਲ ਦੀ ਹੁੰਦੀ ਨੌ ਸੌ ਉਣਹੱਤਰ ਦੀ।
ਹਾਂ ਇਹ ਤਾਂ ਹੈਗਾ।
ਤੇ ਹੁਣ ਮੈਂ ਉਹ ਫਿਰ ਏਜੰਸੀ ਚੋਂ ਪੇਂਟ ਲਿਆਈ ਬੈਠਾ, ਤੇ ਆਹ ਮੈਂ ਉਹਨਾਂ ਨੂੰ ਕਹਿ ਕੇ ਕਰਵਾਉਂਗਾ।
ਠੀਕ ਆ,
ਇਹਨੂੰ ਰੈੱਡ ਕਰਵਾਤਾ ਜਦੋਂ ਇੱਥੋਂ ਤੱਕ, ਕੋਈ ਨਹੀਂ ਬਾਅਦ ਚ ਜਦੋਂ ਆਪਣਾ ਕਿਤੇ ਟਾਈਮ ਮਿਲਿਆ ਫੇਰ ਆਪਾਂ ਫੋਟੋ ਬਣਾ ਲਾਂਗੇ।
ਠੀਕ ਆ। ਆਪਾਂ ਫੇਰ ਵੀਡੀਓ ਕਰਾਂਗੇ ਦੀ ਇੱਕ ਵਾਰੀ।
ਹਾਂ, ਇਹ ਚਿੱਟੀਆਂ ਹੋ ਜਾਣਗੀਆਂ ਤੇ ਇਹ ਲਾਲ ਹੋ ਜਾਊਗਾ, ਫਿਰ ਇਹਦੇ ਨਾਲ ਜਿਹੜੀ ਡੈਕ ਹੈ ਇਹਦੀ ਹੋਰ ਵੀ ਸੋਹਣੀ ਬਣ ਜੂਗੀ।
ਹਾਂ ਠੀਕ ਆ।
ਤੇ ਤੁਸੀਂ ਕੰਬੀਨੇਸ਼ਨ ਚੈੱਕ ਕਰੋ ਯਾਰ, ਕੱਲੀ ਕੱਲੀ ਚੀਜ਼ ਵੇਖੋ ਕਿੱਡੀ ਘੈਂਟ ਲੱਗਦੀ ਆ। ਇੰਜਨ ਉਂਜਨ ਚੈੱਕ ਕਰੋ, ਸਫਾਈ ਵੀ ਹੈਗੀ ਆ, ਇਹ ਨਹੀਂਗਾ ਵੀ ਕੱਲਾ ਆਪਾਂ ਟਰੈਕਟਰ ਨੂੰ ਕੇਰਾਂ ਤਿਆਰ ਕਰ ਲਿਆ, ਫੁੱਲ ਸਫਾਈ ਰੱਖੀ ਵੀ ਆ। ਤੇ ਵੀਡੀਓ ਤੁਸੀਂ ਪੂਰੀ ਵੇਖਣੀ ਆ, ਪੂਰੀ ਜਾਣਕਾਰੀ ਦੇਵਾਂਗੇ ਅੱਠ ਸੌ ਪਚਵੰਜਾ ਬਾਰੇ, ਨੌ ਸੌ ਉਣਹੱਤਰ ਬਾਰੇ ਜਾਣਕਾਰੀ ਦੇਵਾਂਗੇ ਵੀਡੀਓ ਦੇ ਵਿੱਚ ਆਪਾਂ ਸਾਰੀ। ਇੱਕ ਮਨਦੀਪ ਯਾਰ, ਆ ਮਡਗਾੜ ਆ ਜਿਹੜੇ ਆਹ, ਇਹ ਜਮਾਂ ਸੇਮ ਕਲਰ ਮੈਚ ਹੋਇਆ ਵਾ, ਇਹ ਏਜੰਸੀ ਵੱਲੋਂ ਹੀ ਨਾਲ ਹੀ ਆਏ ਸੀ ਇਹ?
ਇਹ ਨਹੀਂ ਬਾਈ, ਇਹ ਮੈਂ ਆਪ ਲੈ ਕੇ ਨਾ, ਇਹ ਮੈਂ ਤਲਵੰਡੀ ਤੋਂ ਲਏ ਸੀਗੇ।
ਠੀਕ ਆ। ਠੀਕ ਆ।
ਪਹਿਲਾਂ ਤਾਂ ਵਾਈਟ ਆਉਂਦੇ ਆ ਇਹ, ਤੇ ਇਹਨਾਂ ਨੂੰ ਮੈਂ ਫਿਰ ਆਪ ਘਰੇ ਰੰਗ ਲਿਆ ਕੇ ਆਪਦਾ ਵਧੀਆ ਇਹਨਾਂ ਨੂੰ ਸਾਫ਼ ਕਰਕੇ, ਠੀਕ ਹੈ, ਰੇਗ ਮਾਰਨਾ ਸਾਫ਼ ਕਰਕੇ ਫਿਰ ਘਰੇ ਪੇਂਟਰ ਸੱਦ ਕੇ ਉਹ ਤੋਂ ਰੰਗ ਕਰਾਇਆ ਸੀ, ਨਾਲ ਦਾ ਰੰਗ ਆ ਜਮਾ ਇੰਜਨ ਦੇ।
ਠੀਕ ਆ। ਠੀਕ ਆ। ਠੀਕ ਆ। ਠੀਕ ਆ, ਜਮਾਂ ਸੇਮ ਜਿਹਾ ਕਲਰ ਆ ਇਹ।
ਹਾਂ, ਸੇਮ ਜਮਾ।
ਤੇ ਆ ਵੀ ਬਹੁਤ ਹੈਵੀ ਆ ਹਨਾ, ਹੈਵੀ ਮਡਗਾੜ ਇਹ।
ਹਾਂ, ਹੈ ਵੀ ਬਾਈ, ਇਹਨਾਂ ਦਾ ਹੁਣ ਮੰਨ ਲਾ ਕਈ ਬੰਦੇ ਲਵਾਉਂਦੇ ਨਹੀਂ, ਹੁਣ ਮੰਨ ਲਾ ਇੱਥੇ ਰੇਡੀਅਲ ਟਾਇਰ ਪਾ ਲਿਆ, ਪਰ ਉਹ ਅੱਡੋ ਅੱਡੀ ਪਸੰਦ ਹੁੰਦੀ।
ਹਾਂ।
ਹੁਣ ਮੈਨੂੰ ਇੱਕ ਤਾਂ ਹੁਣ ਜਦੋਂ ਉੱਤੇ ਬੈਠਾ ਮੀਂਹ ਪਈ ਜਾਂਦਾ, ਕਣੀ ਆ ਕੋਈ ਰਾਸਤੇ 'ਚ, ਕਈ ਵਾਰੀ ਗੰਦਗੀ ਪਈ ਹੁੰਦੀ, ਐ ਨੀ ਵੀ ਉੱਡ ਕੇ ਮੂੰਹ ਤੇ ਵੱਜੂਗੀ, ਇਹ ਪੂਰੀ ਸੇਫਟੀ ਹੈ ਇਹਨਾਂ ਦੀ।
ਠੀਕ ਆ। ਹਾਂ, ਇਹ ਸੇਫਟੀ ਆ। ਹਾਂ, ਇਹ ਤਾਂ ਹੈ।
ਹਾਂ, ਹਰੇਕ ਆਪਾਂ ਆਪਦਾ ਫਾਇਦੇ ਨੂੰ ਰੱਖ ਕੇ ਚੀਜ਼ ਤਿਆਰ ਕਰਾਈ ਹੈ, ਨਾ ਕਿ ਲੋਕਾਂ ਨੂੰ ਸੋਹਣੀ ਲੱਗੇ।
ਹਾਂ, ਬਾਕੀ ਹਾਂ, ਇੱਕ ਇਹਨੇ ਉਹ ਚੀਜ਼ ਨਹੀਂ ਕੀਤੀ ਵੀ ਜਿਵੇਂ ਆਪਾਂ ਟਾਇਰ ਵੱਡੇ ਕਰ ਲਏ ਜਾਂ ਉਹ ਕਰ ਲਿਆ, ਉਹ ਚੀਜ਼ਾਂ ਨਹੀਂ, ਚੀਜ਼ ਰੀਜਨਲ ਰੱਖੀ ਆ ਤੇ ਪਰ ਉਹਨੂੰ ਸ਼ਿੰਗਾਰਨ ਦਾ ਤਰੀਕਾ ਬਣਾ ਲਿਆ ਇੱਕ। ਇੱਕ ਮਨਦੀਪ, ਹੁੱਡ ਨਹੀਂ ਲੱਗਿਆ ਤੇਰੇ ਟਰੈਕਟਰ ਤੇ, ਇਹਦਾ ਕੀ ਕਾਰਨ ਆ, ਉਹ ਨਹੀਂ ਲਵਾਇਆ?
ਉਹੀ ਫਿਰ ਮੰਨ ਕੇ ਚੱਲੋ ਵੀ ਆਪਾਂ ਫਿਰ ਮਰਗਾੜਾਂ ਵਾਲੀ ਜਿਵੇਂ ਗੱਲ ਤੁਹਾਡੇ ਨਾਲ ਕੀਤੀ ਸੀ ਵੀ ਆਪਦੀ ਪਸੰਦ ਤੇ ਆਪਦੀ ਸੇਫਟੀ ਆਪਦੀ ਚਾਹਣਾ ਹਨਾ।
ਹਾਂ। ਹਾਂ।
ਇਹਦੇ ਚ ਬਾਈ ਆਉਂ ਆ ਵੀ ਜਦੋਂ ਆਪਾਂ ਗਰਮੀ 'ਚ ਕੰਮ ਕਰਦੇ ਹਾਂ, ਤੇ ਤੁਸੀਂ ਵੇਖ ਸਕਦੇ ਮੇਰੇ ਕੋਲੇ ਮੱਕੀ ਵਾਲੀ ਮਸ਼ੀਨ ਹੈ, ਉਦੋਂ ਬਾਈ ਗਰਮੀ 'ਚ ਨਾ ਦੌਰੇ ਹੀ ਪੈਂਦੇ ਹੁੰਦੇ ਆ, ਤੇ ਜਿਹੜਾ ਉਹ ਹੁੱਡ ਹੈ ਉਹ ਨਾ ਤਾਂ ਮੀਂਹ ਰੋਕਦਾ ਨਾ ਉਹ ਗਰਮੀ ਰੋਕਦਾ, ਆਪਣੇ ਗੋਡਿਆਂ ਤੱਕ ਫੁੱਲ ਪੈਰ ਮੱਚਦੇ ਆ, ਗੋਡੇ ਵੀ ਮੱਚਦੇ ਆ, ਹੱਥ ਵੀ ਮੱਚੀ ਜਾਂਦੇ ਨੇ।
ਹਾਂ, ਆ ਖੜੀ। ਹਾਂ। ਠੀਕ ਆ। ਠੀਕ ਆ।
ਇਹਦੇ ਨਾਲ ਨਾਲ ਤਾਂ ਮੀਂਹ 'ਚ ਸੇਫਟੀ ਹੈ, ਬੰਦਾ ਆਰਾਮ ਨਾਲ ਸੀਟ ਤੇ ਇਕੱਠਾ ਹੋ ਕੇ ਬਹਿ ਜੇ, ਮੀਂਹ ਨਹੀਂ ਪੈਂਦਾ, ਭਾਵੇਂ ਰਿਲੈਕਸ ਹੋ ਕੇ ਜਿਵੇਂ ਮਰਜ਼ੀ ਬੈਠਾ ਰਵੇ।
ਨਹੀਂ ਪੈਂਦਾ, ਸਹੀ ਗੱਲ। ਹਾਂ, ਬਾਰਡਰ ਵੀ ਹੁੰਦੀ ਆ ਨਾ ਥੱਲੇ ਨੂੰ ਇਹਦੀ ਥੋੜੀ।
ਤੇ ਬਾਰਡਰ ਵੀ ਹੁੰਦੀ ਤੇ ਹੁੱਡ ਆ ਜਿਹੜਾ ਉਹ ਨਾ ਤਾਂ ਗਰਮੀ ਰੋਕਦਾ ਨਾ ਬਾਈ ਬਾਰਿਸ਼ ਰੋਕਦਾ।
ਹੂੰ।
ਇਹ ਆਪਦੀ ਆਪਦੀ ਸੁੱਖ ਸਹੂਲਤ ਨੂੰ ਬਣਾਇਆ ਆਪਾਂ,
ਉਹ ਠੀਕ ਆ, ਆਪਾਂ ਮੰਨਦੇ ਆ ਵੀ ਉਹ ਸੋਹਣਾ ਲੱਗਦਾ, ਪਰ ਜੇ ਇਹਨੇ ਛਤਰੀ ਆਹ ਤਰੀਕੇ ਨਾਲ ਤਿਆਰ ਕੀਤੀ ਆ ਤੇ ਸੋਹਣੀ ਇਹ ਵੀ ਘੱਟ ਨਹੀਂ ਲੱਗਦੀ।
ਸੋਹਣਾ ਲੱਗਦਾ। ਹਾਂ, ਤੁਸੀਂ ਡੈਕ ਵੇਖੋ ਨਾ,
ਹਾਂ, ਬਹੁਤ ਘੈਂਟ ਜੀ ਲੱਗਦੀ ਹੈਗੀ।
ਬਾਕੀ ਡੈਕ ਵੀ ਮੇਰੇ ਕੋਲੇ ਪਹਿਲਾਂ ਜੌਲ ਤਾਂ ਲੈ ਕੇ ਆਉਣੇ ਦਾ ਲੱਗਿਆ ਸੀ, ਬਹੁਤ ਵਧੀਆ ਡੈਕ ਸੀਗਾ, ਬਾਰਾਂ ਇੰਚੀ ਲਵਾਇਆ ਸੀ, ਬਹੁਤ ਸੋਹਣਾ ਕੰਮ ਆ ਬਾਈ ਦਾ ਉਹਦਾ ਵੀ।
ਠੀਕ ਆ। ਠੀਕ ਆ।
ਪਰ ਉਹਦੇ 'ਚ ਇੱਕ ਤਾਂ ਪਿੱਛੇ ਦੇਖਣ 'ਚ ਸਮੱਸਿਆ ਆਉਂਦੀ ਸੀਗੀ ਯਾਰ, ਇੱਕ ਉਹਦਾ ਨਾ ਆਵਾਜ਼ ਮੰਨ ਲਾ ਕਈ ਵਾਰੀ ਕੋਈ ਪਿੰਡ 'ਚੋਂ ਹਮੀ ਗਮੀ ਹੈ, ਡੈਕ ਦੀ ਇਹਦੀ ਵੀ ਆਵਾਜ਼ ਬਹੁਤ ਆ ਜਿੰਨੀ ਮਰਜ਼ੀ ਕਰ ਲਈਏ, ਪਰ ਇਹਦੇ ਨਾਲ ਬਾਹਲਾ ਪਾਸੇ ਆਸੇ ਬੇਸ ਘੱਟ ਜਾਂਦੀ ਹੈ।
ਠੀਕ ਆ। ਹਾਂ।
ਇਹ ਦਸ ਇੰਚੀ ਸਪੀਕਰ ਹੀ ਹੈ।
ਠੀਕ ਆ। ਠੀਕ ਆ, ਮਤਲਬ ਵੀ ਜਿੰਨਾ ਆਪਾਂ ਨੂੰ ਲੋੜ ਆ ਉਨਾ ਸੌਂਦਾ ਵਧੀਆ ਇਹ ਵੀ।
ਹਾਂ ਹਾਂ, ਓਨਾ ਹੀ ਸੌਂਦਾ।
ਹੁਣ ਆਪਾਂ ਗੱਲ ਕਰੀਏ ਸਲਾਂਸਰ ਬਾਰੇ, ਇਹਦਾ ਕੀ ਕਾਰਨ ਆ, ਇਹ ਵੀ ਇਹਦਾ ਨਹੀਂਗਾ?
ਇਹਦਾ ਜਿਹੜਾ ਓਰੀਜਨਲ ਸਲੈਂਸਰ ਆ ਉਹ ਅੰਦਰ ਪਿਆ, ਤੁਸੀਂ ਸ਼ਾਰਟ ਲੈ ਲਓ, ਵੇਖ ਲਿਓ, ਉਮਰਾ ਲਾ ਕੇ ਰੱਖਿਆ ਹੋਇਆ ਸਾਂਭ ਕੇ।
ਠੀਕ ਆ। ਠੀਕ ਆ।
ਇਹ ਆਉਂ ਵੀ ਇਹਦੇ ਨਾਲ ਨਾ ਆਵਾਜ਼ ਥੋੜੀ ਜਿਹੀ ਆਪਣੇ ਆਪਾਂ ਨੂੰ ਜੱਟਾਂ ਨੂੰ ਆਦਤ ਹੁੰਦੀ, ਜਿੰਨਾ ਚਿਰ ਅੱਠ ਸੌ ਪਚਵੰਜਾ ਦਾ ਫਕਾਰਾ ਨਾ ਸੁਣੇ ਹਨਾ, ਓਨਾ ਚਿਰ ਸਵਾਦ ਨਹੀਂ ਆਉਂਦਾ।
ਹਾਂ ਹਾਂ, ਇਹ ਤਾਂ ਹੈਗਾ।
ਇਹ ਉਹ ਫਕਾਰੇ ਵਾਸਤੇ ਲਾਇਆ,
ਠੀਕ ਆ, ਤੇ ਉਹਦਾ ਕਲਰ ਉਹਦੇ ਨਾਲ ਦਾ ਹੀ ਹੈ ਨਾ?
ਉਹ ਉਹਦੇ ਨਾਲ ਦਾ ਹੀ ਆ ਉਹ ਤੁਸੀਂ।
ਠੀਕ ਆ, ਜੇ ਜੇ ਆਹ ਨਾਲ ਦੇ ਕਲਰ ਆਪਣਾ ਰਿਮਾਂ ਦੇ ਉਹ ਕਲਰ ਦਾ ਹੀ ਸੀਗਾ।
ਹਾਂ, ਉਹ ਸ਼ਾਰਟ ਚ ਪਾ ਲਓ। ਹਾਂ ਹਾਂ, ਇਹ ਆਪਾਂ ਇੱਥੋਂ ਭੱਠੀ ਤੋਂ ਲੈ ਕੇ ਆ ਬੈਂਡੀ ਵੀ ਬਦਲੀ, ਸਲੈਂਸਰ ਵੀ ਬਦਲਿਆ, ਫਿਰ ਇਹਦੀ ਆਵਾਜ਼ ਦਾ ਫਰਕ ਪੈ ਗਿਆ।
ਠੀਕ ਆ। ਅੱਛਾ, ਸਾਰਾ ਠੀਕ ਆ, ਠੀਕ ਆ, ਸਾਰਾ ਚੇਂਜ ਕੀਤਾ ਪਿਆ ਆ, ਤੁਸੀਂ ਚੈੱਕ ਕਰ ਸਕਦੇ ਆਂਗੇ।
ਹਾਂ।
ਤੇ ਇਹ ਵੀ ਪੂਰੇ ਘੈਂਟ ਤਰੀਕੇ ਨਾਲ ਤਿਆਰ ਕੀਤਾ ਪਿਆ। ਕਰੋ ਵੀ ਚੈੱਕ, ਆ ਜਿਹੜਾ ਸਲਾਂਸਰ ਆ ਇਹ ਓਰੀਜਨਲ ਸਲਾਂਸਰ ਆ ਉਹਦਾ, ਤੇ ਇਹ ਵੀ ਪੂਰਾ ਘੈਂਟ ਸਾਂਭ ਕੇ ਰੱਖਿਆ ਹੋਇਆ, ਪਰ ਉਹ ਆਵਾਜ਼ ਦਾ ਸ਼ੌਕੀਨ ਕਰਕੇ ਤੇ ਫਿਰ ਇਹਨੇ ਬਦਲਤਾ ਉਹ ਸਲਾਂਸਰ।